ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਸ਼ਾਪ ਬੰਦ ਹੋਊਗੀ। ਕਿੰਨੇ ਦਿਨ ਬੰਦ ਹੋਊਗੀ? ਅੱਜ ਹੈਗੀ ਹੈ ਜੀ ਤਰੀਕ ਪੰਜ, ਪੰਜ ਜੂਨ।
ਪੰਜ।
ਅੱਜ ਦੁਪਹਿਰ ਤੋਂ ਬਾਅਦ ਸ਼ਾਪ ਆਪਣੀ ਕਲੋਜ਼ ਹੋ ਜੂਗੀ ਤੇ ਫਿਰ ਚਾਰ ਪੰਜ ਦਿਨ ਆਪਣੀ ਸ਼ਾਪ ਹੈ ਜਿਹੜੀ ਉਹ ਬੰਦ ਰਹੂਗੀ। ਜਦੋਂ ਅਸੀਂ ਆਵਾਂਗੇ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ।
ਉਦੋਂ ਤੁਹਾਨੂੰ ਬੋਲਾਂਗੇ।
ਤੇ ਉਸ ਤੋਂ ਬਾਅਦ ਚਾਰ ਪੰਜ ਦਿਨਾਂ ਬਾਅਦ ਤੁਸੀਂ ਆ ਸਕਦੇ ਹੋ ਸ਼ਾਪ ਤੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਖੂਬਸੂਰਤ ਸੂਟ ਰਹਿਣ ਵਾਲੇ ਨੇ ਜੀ। ਲਓ, ਪਹਿਲਾ ਸੂਟ ਬਹੁਤ ਸੋਹਣਾ ਸੂਟ ਹੈ, ਕੈਮਰਿਕ ਕਾਟਨ ਦੇ ਵਿੱਚ ਸੂਟ ਹੈ।
ਇੱਧਰ ਸਿੱਟਿਆ ਕਰ, ਇੱਧਰ ਜੇ ਆ ਗਿਆ।
ਬਾਅਦ ਚ ਚੱਕ ਲਾਂਗੇ।
ਚੱਲ।
ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਕੈਮਰਿਕ ਕਾਟਨ ਦੇ ਵਿੱਚ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ। ਨੈਕ ਦੇਖੋ ਤੁਸੀਂ ਕਿੱਡਾ ਪਿਆਰਾ, ਬਟਨ ਵਗੈਰਾ ਦਿੱਤੇ ਹੋਏ ਨੇ। ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਇਹ ਡਿਜ਼ਾਈਨਿੰਗ ਬੜੀ ਪਿਆਰੀ ਕੀਤੀ ਹੋਈ ਹੈ। ਆਪਾਂ ਬੁਟੀਕਾਂ ਤੋਂ ਕਰਵਾਉਣੇ ਆ, ਪਰ ਇਹ ਆਲਰੇਡੀ ਕਰਕੇ ਦਿੱਤੀ ਹੋਈ ਹੈ ਡਿਜ਼ਾਈਨਿੰਗ, ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਲੇਸਸ ਵਗੈਰਾ ਦਿੱਤੀਆਂ ਹੋਈਆਂ ਨੇ ਇਸ ਤਰ੍ਹਾਂ ਪੈਨਲ ਦੇ ਵਿੱਚ। ਬਹੁਤ ਪਿਆਰਾ ਸੂਟ ਹੈ। ਲਓ ਜੀ, ਘੇਰੇ ਤੇ ਫੇਰ ਤੁਹਾਨੂੰ ਇੱਕ ਲੇਸ ਮਿਲੂਗੀ ਬਹੁਤ ਸੋਹਣੀ ਜਿਹੀ। ਇਹ ਨਹੀਂ ਹੈ ਕਿ ਟੈਂਪਰੇਰੀ ਜਿਹੀ ਲੇਸ ਦਿੱਤੀ, ਬੜੀ ਪਿਆਰੀ ਜਿਹੀ ਲੇਸ ਦਿੱਤੀ ਹੋਈ ਹੈ ਤੇ ਬਹੁਤ ਸੋਹਣਾ ਲੱਗਦਾ ਸੂਟ, ਠੀਕ ਹੈ ਜੀ। ਤੇ ਨੈਕਸਟ ਹੈਗਾ, ਬੈਕ ਸਾਈਡ ਇਹਦੀ ਇਦਾਂ ਹੀ ਰਹੂਗੀ। ਤੇ ਨੈਕਸਟ ਹੈ ਇਹਦਾ ਸਲਵਾਰ। ਆ ਲਓ ਜੀ, ਸਲਵਾਰ ਹੈ ਜਿਹੜੀ ਉਹ ਚਿਕਨ ਦੀ ਹੋਊਗੀ, ਵੱਡੇ ਵਰ ਦੀ ਹੁੰਦੀ ਹੈ ਸਲਵਾਰ ਚਿਕਨ ਦੇ ਵਿੱਚ, ਠੀਕ ਹੈ ਜੀ। ਆ ਲਓ, ਡੇਢ ਗਜ ਪੰਨੇ ਦੀ ਹੁੰਦੀ ਹੈ ਸਲਵਾਰ ਤੇ ਆਡੇ ਲੋਟ ਇੱਥੇ ਬਣਿਆ ਹੁੰਦਾ ਇਹਦੇ ਚਿਕਨ। ਇਹ ਤੁਹਾਨੂੰ ਪਤਾ ਹੀ ਹੈ ਸਾਰੀਆਂ ਭੈਣਾਂ ਨੂੰ ਕਿ ਇਹ ਸਲਵਾਰ ਹੈ ਜਿਹੜੀ ਇਹ ਸਟ੍ਰੇਟ ਸਲਵਾਰ ਬਣਦੀ ਹੈ। ਜਾਂ ਤੁਸੀਂ ਪਲਾਜ਼ੋ ਬਣਾਓ ਜਾਂ ਸਟ੍ਰੇਟ ਸਲਵਾਰ ਬਣਾਓ, ਠੀਕ ਹੈ। ਅੱਜ ਕੱਲ੍ਹ ਸਟ੍ਰੇਟ ਸਲਵਾਰਾਂ ਹੀ ਚੱਲਦੀਆਂ ਨੇ ਤੇ ਫਿਰ ਬਹੁਤ ਸੋਹਣੀ ਸਲਵਾਰ ਬਣ ਕੇ ਰੈਡੀ ਹੋਣੀ ਹੈ ਤੁਹਾਡੀ। ਚਿਕਨ ਦੇ ਵਿੱਚ ਬੜਾ ਪਿਆਰਾ ਲੱਗਦਾ ਸੂਟ। ਤੇ ਲਓ ਜੀ, ਨੈਕਸਟ ਇਹਦਾ ਦਿਖਾਉਣੀ ਹੈ ਤੁਹਾਨੂੰ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਆ ਲਓ ਜੀ, ਬਹੁਤ ਸੋਹਣਾ ਜਿਹਾ ਦੁਪੱਟਾ, ਬਹੁਤ ਸੋਹਣਾ।
ਕਾਹਦਾ?
ਆ ਪਤਾ ਨਹੀਂ ਜੀ ਕੀ ਹੈ ਇਹ, ਮੈਨੂੰ ਤਾਂ ਕਾਟਨ ਜੀ ਚ ਲਾਈਨਿੰਗ ਜੀ ਵਾਲੀ ਕਾਟਨ ਹੈਗੀ ਆ। ਆ ਨੇੜੇ ਕਰਕੇ ਦੇਖ ਲਓ ਤੁਸੀਂ, ਸੌਫਟ ਜਿਹਾ ਦੁਪੱਟਾ ਹੈਗਾ, ਬੜਾ ਹੀ ਸੌਫਟ ਜਿਹਾ ਹਨਾ। ਚਾਈਨਾ ਕੋਟਾ ਤਾਂ ਹੈ ਨਹੀਂਗਾ ਇਹ, ਤੇ ਕਾਟਨ ਜੀ ਹੈਗੀ ਹੈ, ਲਾਈਨਾਂ ਜੀਆਂ ਵਾਲੀ ਕਾਟਨ ਹੈਗੀ ਹੈ, ਬੜੀ ਪਿਆਰੀ ਜੀ। ਤੇ ਫੋਰ ਸਾਈਡ ਇਹਦੇ ਲੱਗੀ ਹੋਈ ਹੈ ਜੀ ਲੇਸ। ਬਹੁਤ ਸੋਹਣਾ ਜਿਹਾ ਦੁਪੱਟਾ ਹੈਗਾ, ਮੇਰੇ ਖਿਆਲ ਸਵਾ ਦੋ ਪਲੱਸ ਹੋਊਗਾ। ਨੈਕਸਟ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ। ਬੜਾ ਹੀ ਪਿਆਰਾ ਜਿਹਾ ਮਹਿੰਦੀ ਕਲਰ ਹੈ। ਆ ਇਹਦਾ ਨੈਕ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਇਹ ਹੈਗਾ ਇਹਦੇ ਨਾਲ ਸਲਵਾਰ, ਚਿਕਨ ਵਰਕ ਦੀ ਸਲਵਾਰ ਮਿਲੂਗੀ। ਤੇ ਇਹ ਹੈਗਾ ਦੁਪੱਟਾ, ਕਾਟਨ ਦੇ ਵਿੱਚ ਦੁਪੱਟਾ ਹੈਗਾ, ਹਲਕਾ ਜਿਹਾ ਸਟੱਫ ਹੈਗਾ, ਬੜਾ ਹੀ ਪਿਆਰਾ ਜਿਹਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਇਹਦੀ ਚੌਦਾਂ ਸੌ ਪਚੱਤਰ। ਲਓ ਜੀ, ਮਸਟਰਡ ਕਲਰ। ਲਓ ਜੀ, ਇਹ ਆ ਲਓ, ਇਹ ਬਣਿਆ ਹੋਇਆ ਇਹ ਚ ਨੈਕ ਮਸਟਰਡ ਕਲਰ ਦੇ ਵਿੱਚ ਸੂਟ ਹੈਗਾ, ਐਗਜ਼ੈਕਟ ਮਸਟਰਡ ਕਲਰ। ਇਹ ਹੈਗਾ ਇਹਦਾ ਸਲਵਾਰ ਬਣਾ ਲਓ ਚਾਹੇ ਪਲਾਜ਼ੋ ਬਣਾ ਲਓ, ਤੁਹਾਡੀ ਮਰਜ਼ੀ ਆ। ਇਹ ਹੈ ਜੀ ਦੁਪੱਟਾ ਇਹਦਾ, ਠੀਕ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਤੇ ਇਹ ਟੈਕਸ ਦਾ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ ਸੂਟ ਆਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਟਰਾਂਸਪੇਰੈਂਸੀ ਜ਼ੀਰੋ, ਪ੍ਰਾਈਸ ਚੌਦਾਂ ਸੌ ਪਚੱਤਰ। ਲਓ ਜੀ, ਆਹ ਦੇਖੋ, ਇਹ ਆਪਣੇ ਕੋਲੇ ਲਾਸਟ ਸਿੰਗਲ ਪੀਸ ਹੈ। ਅੱਜ ਇਹ ਸੂਟ ਤੁਹਾਨੂੰ ਮੈਂ ਡਿਸਕਾਊਂਟ ਤੇ ਦੇ ਰਹੀ ਹਾਂ ਜੀ, ਠੀਕ ਹੈ। ਬਹੁਤ ਸੋਹਣਾ ਜਿਹਾ ਸੂਟ ਹੈ, ਕਿਉਂਕਿ ਲਾਸਟ ਪੀਸ ਬਚਿਆ ਹੋਇਆ, ਇਸ ਲਈ ਆਹ ਸੂਟ ਹੈ ਜਿਹੜਾ ਇਹ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ। ਬਿਲਕੁਲ ਪਿਓਰ ਕਾਟਨ ਦਾ ਸੂਟ, ਬਿਲਕੁਲ। ਇਹ ਆ ਲਓ, ਘੇਰੇ ਤੇ ਇੱਕ ਵੱਡਾ ਸਾਰਾ ਫਲਾਵਰ, ਬੜਾ ਹੀ ਪਿਆਰਾ ਜਿਹਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਆ ਜੀ। ਤੇ ਪਿਓਰ ਕਾਟਨ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ, ਪਿਆਰਾ ਜਿਹਾ ਸੂਟ ਹੈਗਾ। ਘੇਰੇ ਤੇ ਇੱਕ ਵੱਡਾ ਸਾਰਾ ਫਲਾਵਰ ਹੈਗਾ ਤੇ ਇਹ ਫਲਾਵਰ ਹੈਗਾ ਤੁਹਾਨੂੰ ਉੱਪਰ ਨੈਕ ਕੋਲ ਜਾ ਕੇ ਮਿਲੂਗਾ। ਇੱਥੋਂ ਤੁਹਾਡਾ ਨੈਕ ਨਿਕਲੂਗਾ। ਆਹ ਦੇਖੋ, ਨਿਸ਼ਾਨੀ ਲਾਈ ਹੋਈ ਹੈ ਜੀ ਨੈਕ ਦੀ, ਠੀਕ ਹੈ, ਮੋਢੇ ਤੋਂ ਨੀਚੇ ਨੂੰ ਆਉਂਦਾ। ਤੇ ਨੈਕਸਟ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਸਲਵਾਰ। ਆਹ ਲਓ, ਦੁਪੱਟਾ ਦੇਖ ਲਓ, ਬਹੁਤ ਪਿਆਰਾ ਜਿਹਾ ਦੁਪੱਟਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਆਊਗਾ, ਪ੍ਰਿੰਟ ਬਹੁਤ ਪਿਆਰਾ ਹੈ। ਆਹ ਲਓ ਜੀ, ਠੀਕ ਹੈ ਜੀ। ਪਹਿਲਾਂ ਇਹ ਚੌਦਾਂ ਸੌ ਸੱਠ ਦਾ ਸੀ, ਅੱਜ ਤੁਹਾਨੂੰ ਮਿਲ ਸਾਢੇ ਚੌਦਾਂ ਸੌ ਦਾ ਸੀ ਮੇਰਾ ਖਿਆਲ ਹੈ, ਅੱਜ ਤੁਹਾਨੂੰ ਮਿਲ ਰਿਹਾ ਸਾਢੇ ਤੇਰਾਂ ਸੌ ਦਾ, ਸੌ ਰੁਪਏ ਦਾ ਡਿਸਕਾਊਂਟ ਹੈ ਜੀ ਇਹਦੇ ਤੇ। ਅਗਲਾ ਸੂਟ ਦੇਖੋ, ਵਰਕ ਦੇ ਵਿੱਚ, ਮਹਿੰਦੀ ਕਲਰ ਦੇ ਵਿੱਚ, ਲਿਲਨ ਕਾਟਨ ਮਹਿੰਦੀ ਕਲਰ ਦੇ ਵਿੱਚ, ਉੱਪਰੋਂ ਨੈਕ ਨਿਕਲੂਗਾ। ਆਹ ਤੁਹਾਡੀ ਕਮਰ ਕੋਲ ਆਉਣਗੇ। ਕਮਰ ਨਾਪ ਦੇਣੀ ਹੈ ਇੱਕ ਵਾਰ ਤੁਹਾਨੂੰ ਮੈਂ, ਕਿੱਥੇ ਹੈ? ਲਓ ਜੀ, ਮੈਂ ਤੁਹਾਨੂੰ ਨਾ ਇਹਦਾ ਆਹ ਵਾਲੀ ਕਮਰ ਹੈ ਜਿਹੜੀ, ਇਹ ਨਾਪ ਦਿੰਨੀ ਹੈ। ਇਹ ਤੁਹਾਨੂੰ ਮਿਲੂਗਾ ਅਠਾਰਾਂ ਤੇ, ਪਰ ਇਹ ਨੀਚੇ ਚਲਿਆ ਜਾਊਗਾ, ਆਹ ਕਮਰ ਤੇ ਨਹੀਂ ਹੋਊਗਾ। ਗਲਾ ਤੁਹਾਡਾ ਜਿਹੜਾ ਹੈਗਾ ਉਹ ਇੱਥੋਂ ਨਿਕਲੂਗਾ। ਆਹ ਤੁਹਾਡੀ ਕਮਰ ਕੋਲੇ ਆਹ ਚੀਜ਼ ਆਊਗੀ, ਆਹ ਚੀਜ਼ ਮੇਰੇ ਖਿਆਲ ਨਾਲ ਚੌਕਾਂ ਨੇੜੇ ਚਲੀ ਜਾਊਗੀ, ਕਿਉਂਕਿ ਮੈਂ ਉੱਪਰੋਂ ਨਾਪ ਕੇ ਦੱਸ ਦਿੰਨੀ ਆ ਤੁਹਾਨੂੰ ਗਲਾ ਕਿੱਥੋਂ ਨਿਕਲਣਾ। ਗਲਾ ਤੁਹਾਡਾ ਇੱਥੋਂ ਨਿਕਲੂਗਾ। ਲਓ ਜੀ, ਇੱਕੀ ਬਾਈ ਤੇ ਪਹੁੰਚ ਗਿਆ ਇਹ, ਇਹ ਤੁਹਾਡੇ ਚੌਕਾਂ ਕੋਲੇ ਚਲੇ ਜਾਣਾ ਇਹਨੇ, ਠੀਕ ਹੈ। ਇਸ ਲਈ ਜਿਹੜਾ ਕਮਰ ਕੋਲੇ ਆਉਣਾ ਉਹ ਆਹ ਚੀਜ਼ ਆਉਣੀ ਹੈ ਸੋਲਾਂ, ਸਾਢੇ ਸੋਲਾਂ। ਲਓ ਜੀ, ਲੈਂਥ ਦਾ ਕੋਈ ਬਾਹਲਾ ਇਸ਼ੂ ਹੈ ਨਹੀਂ, ਲੰਬਾ ਕਾਫੀ ਹੈਗਾ ਇਹ ਨੀਚੇ ਤੱਕ। ਉੱਪਰੋਂ ਗਲਾ ਜਿਹੜਾ ਤਾਂ ਵੀ ਤਾਂ ਤੋਂ ਵੀ ਕਰ ਸਕਦੇ ਹੋ ਤੁਸੀਂ। ਘੇਰਾ ਛੱਬੀ ਸਤਾਈ ਹੋਊਗਾ, ਫੇਰ ਵੀ ਮੈਂ ਨਾਪ ਦਿਆਂ ਘੇਰਾ, ਕਾਹਨੂੰ ਵਹਿਮ ਰੱਖਣਾ ਘੇਰੇ ਦਾ ਵੀ।
ਸਾਢੇ ਪੱਚੀ ਘੇਰਾ, ਠੀਕ ਹੈ ਜੀ। ਇਹ ਹੈਗੀ ਹੈ ਇਹਦੀ ਬਾਜੂ ਆਹ ਵਾਲੀ, ਤੇ ਇਹ ਹੈਗਾ ਸਲਵਾਰ ਤੇ ਵਰਕ, ਠੀਕ ਹੈ ਜੀ। ਸਲਵਾਰ ਵਰਕ, ਬਾਜੂ ਵਰਕ ਔਰ ਫਰੰਟ ਵਰਕ। ਤੇ ਦੁਪੱਟਾ ਹੈਗਾ ਇਹ ਵਾਲਾ ਨਾਲ, ਮਲ ਕਾਟਨ ਦੇ ਵਿੱਚ ਦੁਪੱਟਾ ਹੋਊਗਾ ਜੀ। ਆ ਲਓ, ਮਲ ਕਾਟਨ ਚ ਦੁਪੱਟਾ ਆਊਗਾ, ਟਾਈ ਐਂਡ ਡਾਈ ਦੇ ਵਿੱਚ ਹੋਊਗਾ, ਫੋਰ ਸਾਈਡ ਲੇਸ ਹੋਊਗੀ। ਲਓ ਇਹ ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਸਾਢੇ ਅਠਾਰਾਂ ਸੌ। ਨੈਕਸਟ ਦੇਖ ਲਓ, ਇਹ ਵਾਲਾ ਕਲਰ ਆਊਗਾ ਸਾਰਾ, ਮੈਨੂੰ ਲੱਗਦਾ ਖੋਲਣ ਦੀ ਲੋੜ ਨਹੀਂ ਹੈਗੀ। ਦੁਪੱਟਾ ਤੁਹਾਨੂੰ ਥੋੜਾ ਜਿਹਾ ਕੱਢ ਕੇ ਦਿਖਾ ਦਿੰਨੀ ਹੈ ਕਿਹੜੀ ਕਿਹੜੀ ਟਾਈ ਐਂਡ ਡਾਈ ਪਈ ਹੋਈ ਹੈ ਇਹਦੇ ਚ। ਆ ਲਓ ਜੀ, ਆਹ ਵਾਲੀ ਹੈ, ਠੀਕ ਹੈ, ਸੀ ਗ੍ਰੀਨ, ਗਾਜਰੀ ਪਲੱਸ ਸੀ ਗ੍ਰੀਨ।
ਹਰਾ ਹਰੀ ਜੀ। ਫੋਟੋ ਸਿੱਧੀ ਕਰ ਦੇ।
ਆ ਲਓ ਜੀ, ਆਹ ਵਾਲਾ ਕਲਰ ਹੈਗਾ ਇਹਦੇ ਵਿੱਚ, ਲਿਲਨ ਕਾਟਨ ਦੇ ਵਿੱਚ ਸੂਟ ਹੈ ਤੇ ਕਲਰ ਸੋਹਣਾ ਜਿਹਾ ਕਲਰ ਹੈ, ਸਮਝ ਜੀ ਨਹੀਂ ਆ ਰਹੀ ਕਿਹੜਾ ਕਲਰ ਹੈਗਾ ਇਹ।
ਸਹੀ ਆ ਪਿਆ।
ਸਹੀ ਆਇਆ, ਬਸ ਠੀਕ ਹੈ। ਤੇ ਪ੍ਰਾਈਸ ਸਾਢੇ ਅਠਾਰਾਂ ਸੌ। ਰਸਟ ਕਲਰ, ਰਸਟ ਕਲਰ ਦੇ ਵਿੱਚ ਇਹ ਮੈਨੂੰ ਕੈਮਰਿਕ ਕਾਟਨ ਲੱਗਦੀ ਹੈ। ਹਾਂ, ਇਹ ਕੈਮਰਿਕ ਕਾਟਨ ਦੇ ਵਿੱਚ ਹੈ ਜੀ, ਪਰ ਸੀ ਥਰੂ ਬਿਲਕੁਲ ਨਹੀਂ ਹੈਗਾ, ਠੀਕ ਹੈ। ਇਹ ਲਿਲਨ ਕਾਟਨ ਨਹੀਂ ਹੈਗੀ, ਇਹ ਕੈਮਰਿਕ ਕਾਟਨ ਹੈ, ਵਰਕ ਸੇਮ ਹੈ, ਜਿੱਦਾਂ ਤੁਸੀਂ ਪਹਿਲਾਂ ਦੇਖ ਲਿਆ ਉਹੀ ਵਰਕ ਮਿਲੂਗਾ ਇਹਦੇ ਵਿੱਚ ਵੀ। ਆਹ ਲਓ, ਇਹ ਲਿਲਨ ਕਾਟਨ ਦਾ, ਇਹ ਵਾਲਾ ਸੂਟ ਲਿਲਨ ਕਾਟਨ ਦੇ ਵਿੱਚ ਹੈ। ਇੱਕ ਸੂਟ ਕੈਮਰਿਕ ਕਾਟਨ ਦੇ ਵਿੱਚ ਸੀਗਾ, ਠੀਕ ਹੈ। ਤੇ ਆਹ ਹੈਗਾ ਜੀ ਇਹਦਾ ਵਰਕ, ਲਓ।
ਵਰਕ ਬਹੁਤ ਹੈ।
ਹਾਂ, ਵਰਕ ਬਹੁਤ ਹੈ। ਆਹ ਲਓ ਜੀ, ਇਹ ਇਹਦਾ ਦੁਪੱਟਾ, ਪ੍ਰਾਈਸ ਸਾਢੇ ਅਠਾਰਾਂ ਸੌ। ਇਹ ਯੈਲੋ ਕਲਰ ਤੁਸੀਂ ਦੇਖ ਚੁੱਕੇ ਹੋ ਪਹਿਲਾਂ, ਉਹੀ ਹੈ, ਪਹਿਲਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਇਹ ਵਾਲਾ ਕਲਰ। ਪ੍ਰਾਈਸ ਸਾਢੇ ਅਠਾਰਾਂ ਸੌ। ਲਓ ਜੀ, ਹੁਣ ਮੈਂ ਤੁਹਾਨੂੰ ਬੜੀ ਜ਼ਬਰਦਸਤ ਜਿਹੇ ਸੂਟ ਦਿਖਾਉਣ ਲੱਗੀ ਹਾਂ ਤੇ ਪੂਰੇ ਧਿਆਨ ਨਾਲ ਸੂਟ ਦੇਖਣੇ ਆ, ਬੜੇ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ, ਰਾਇਲ ਲੁੱਕ ਦੇ ਸੂਟ ਹੈ। ਜਿੰਨਾ ਭੈਣਾਂ ਨੂੰ ਐ ਹੁੰਦਾ ਕਿ ਗਰਮੀਆਂ 'ਚ ਸਾਨੂੰ ਬਹੁਤ ਹੀ ਪਿਆਰਾ ਜਿਹਾ ਕੁਝ ਚਾਹੀਦਾ ਹੈਗਾ, ਉਹਨਾਂ ਲਈ ਹੈ ਇਹ ਸੂਟ। ਕੁਝ ਡਿਫਰੈਂਟ ਚਾਹੀਦਾ ਉਹਨਾਂ ਨੂੰ, ਉਹ ਵਾਲਾ ਚੀਜ਼। ਲਓ ਜੀ, ਨੈਕ ਦੇਖੋ, ਪਹਿਲਾਂ ਉੱਪਰੋਂ ਦੇਖਣਾ ਸ਼ੁਰੂ ਕਰ ਦਿਓ ਤੁਸੀਂ। ਆਹ ਲਓ, ਲੇਸਸ ਲੱਗੀਆਂ ਨੇ ਔਰ ਆਹ ਜਿਹੜੀ ਮੋਰਨੀ ਹੈ ਨਾ, ਇਹ ਪੈਚ ਲੱਗਿਆ ਹੋਇਆ ਹੈ ਜੀ, ਇਹ ਪ੍ਰਿੰਟ ਨਹੀਂ ਹੈਗਾ। ਪੈਚ ਦੇ ਉੱਪਰ ਸਾਰੇ ਮੋਤੀਆਂ ਦਾ ਵਰਕ ਹੋਇਆ ਹੋਇਆ, ਬੜਾ ਸੋਹਣਾ ਸੂਟ ਹੈ ਜੀ। ਉੱਪਰੋਂ ਦੇਖੋ ਤੁਸੀਂ ਨੈਕ, ਫਿਰ ਤੁਸੀਂ ਇਹਦਾ ਸਟੱਫ ਦੇਖੋ, ਆਹ ਬੁਣਤੀ ਹੈ ਜਿਹੜੀ ਵਿੱਚ ਆਹ ਤੁਹਾਨੂੰ ਟਿੱਕੀਆਂ ਜਿਹੀਆਂ ਦਿਖਦੀਆਂ ਨੇ, ਇਹ ਸਾਰੀ ਇਹਦੇ ਵਿੱਚ ਨਾ ਬੁਣਤੀ ਹੈ। ਆਹ ਦੇਖੋ, ਬੈਕ ਸਾਈਡ ਤੋਂ ਪਤਾ ਲੱਗਦਾ।
ਤੇ ਨੈਕਸਟ ਦੇਖੋ ਤੁਸੀਂ ਘੇਰਾ ਇਹਦਾ, ਲੇਸ ਇਨਸਰਟ ਕੀਤੀ ਹੋਈ ਹੈ, ਬਹੁਤ ਪਿਆਰੀ ਜੀ। ਇੱਕ ਲੇਸ ਹੈ ਜਿਹੜੀ ਉਹ ਨੀਚੇ ਲੱਗੀ ਹੋਈ ਹੈ, ਠੀਕ ਹੈ। ਤੇ ਫਰੰਟ ਬੈਕ ਤੁਸੀਂ ਲਾ ਲਿਓ ਇਹਦੇ ਲਾਈਨਿੰਗ, ਕਿਉਂਕਿ ਇਹ ਲਾਈਟ ਕਲਰ ਹੈ। ਵੈਸੇ ਕੋਈ ਇੰਨਾ ਸੀ ਥਰੂ ਵੀ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਲਾ ਲਿਓ ਇਹਦੀ, ਜ਼ਿਆਦਾ ਗ੍ਰੇਸ ਆਊਗੀ ਇਹਦੀ, ਬਾਕੀ ਤੁਹਾਡੀ ਮਰਜ਼ੀ ਹੈ। ਸਾਰੇ ਇਦਾਂ ਪਾ ਵੀ ਲੈਂਦੇ ਨੇ। ਬੜਾ ਸੋਹਣਾ ਸੂਟ ਹੈ। ਤੇ ਇਹਦੇ ਨਾਲ ਇਹ ਹੈਗਾ ਜੀ ਇਹਦਾ ਸਲਵਾਰ ਦਾ ਕੱਪੜਾ। ਦੁਪੱਟਾ ਦਿਖਾਉਣੀ ਹੈ, ਦੁਪੱਟਾ ਉਦੋਂ ਵੀ ਸਿਰਾ। ਆ ਲਓ ਬੀਬੀ, ਕੈਮਰੇ ਵਿੱਚ ਦੀ ਦੇਖ। ਆ ਲਓ ਜੀ, ਆਹ ਲੇਸਸ ਇਨਸਰਟ ਕੀਤੀਆਂ ਹੋਈਆਂ ਨੇ ਦੋ, ਫਿਰ ਇਹਦੇ ਤੇ ਪੈਚ ਲੱਗਿਆ ਹੋਇਆ, ਬੜਾ ਹੀ ਪਿਆਰਾ ਜਿਹਾ ਲੱਗਦਾ ਐ ਜਿਵੇਂ ਪ੍ਰਿੰਟ ਹੋਵੇ। ਆ ਲਓ, ਮੋਰਨੀ ਬਣੀ ਹੈ ਵੱਡੀ ਸਾਰੀ, ਠੀਕ ਹੈ। ਤੇ ਫੋਰ ਸਾਈਡ ਇਹ ਵਾਲੀ ਪੱਟੀ ਲੱਗ ਕੇ ਲੇਸ ਲੱਗੀ ਹੋਈ ਹੈ। ਲਾਈਟ weight stuff, ਮਲ ਕਾਟਨ ਦੇ ਵਿੱਚ ਦੁਪੱਟਾ। ਦੂਜੇ ਪੱਲਾ ਫੇਰ ਦੇਖ ਲਓ ਤੁਸੀਂ ਇਹ ਵਾਲਾ। ਬੜਾ ਸੋਹਣਾ ਸੂਟ ਆ। ਪ੍ਰਾਈਸ ਉੱਨੀ ਸੌ ਪਚਾਨਵੇਂ ਹੋਊਗੀ ਤੇ ਸੂਟ ਦਾ ਐ ਸਿਰ ਹੈ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਅਗਲਾ ਦੇਖੋ, ਅਗਲਾ ਇਹਦੇ ਵਿੱਚ ਆਹ ਕਲਰ ਹੈ। ਲਓ, ਇਹ ਵੀ ਬਹੁਤ ਸੋਹਣਾ ਕਲਰ ਹੈ। ਲਓ ਜੀ, ਇਹ ਹੈਗੀ ਹੈ ਮੋਰਨੀ ਦਾ ਪੈਚ, ਆਹ ਵਾਲਾ ਪੈਚ ਲੱਗਿਆ ਹੋਇਆ। ਆਹ ਲੇਸਸ ਦਿੱਤੀਆਂ ਹੋਈਆਂ ਨੇ ਬਹੁਤ ਸੋਹਣੀਆਂ ਜੀਆਂ, ਮੋਤੀ ਵਰਕ ਹੋਇਆ ਹੋਇਆ ਲੇਸਸ ਦੇ ਉੱਪਰ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਆਫ ਵਾਈਟ ਜਿਹਾ ਕਲਰ ਹੈ, ਉਹਦੇ ਉੱਪਰ ਤੁਸੀਂ ਦੇਖ ਹੀ ਸਕਦੇ ਹੋ ਪ੍ਰਿੰਟ। ਤੇ ਆਹ ਹੈਗੀਆਂ ਜੀ ਲੇਸਸ, ਠੀਕ ਹੈ ਜੀ। ਤੇ ਨੈਕਸਟ ਦੇਖੋ ਤੁਸੀਂ, ਇਹ ਸਲਵਾਰ ਹੈ, ਇਹਦੇ ਨਾਲ ਢਾਈ ਢਾਈ ਮੀਟਰ ਦੇ ਪੀਸ ਹੋਣਗੇ। ਤੇ ਦੁਪੱਟਾ ਦੇਖੋ, ਦੁਪੱਟੇ ਤਾਂ ਦੁਪੱਟੇ ਕਰਕੇ ਹੀ ਸੂਟ ਹੁੰਦੇ ਨੇ ਜੀ। ਮਲ ਕਾਟਨ ਦੇ ਵਿੱਚ ਦੁਪੱਟਾ ਔਰ ਦੁਪੱਟੇ ਦੇ ਉੱਪਰ ਡਿਜ਼ਾਈਨ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ। ਤੇ ਇੱਕ ਆਹ ਵਾਲੀ ਡਿਜ਼ਾਈਨਿੰਗ ਪੱਲਿਆਂ ਤੇ, ਠੀਕ ਹੈ ਜੀ। ਤੇ ਵਿੱਚ ਦੋ ਲੇਸਸ ਇਨਸਰਟ ਕਰੀਆਂ ਨੇ ਤੇ ਫੋਰ ਸਾਈਡ ਇਹਦੇ ਤੁਹਾਨੂੰ ਮਿਲੂਗੀ ਨਾਲ ਦੀ ਪੱਟੀ ਪਲੱਸ ਲੇਸ। ਪ੍ਰਾਈਸ ਹੋਊਗੀ ਇਹਦੀ ਉੱਨੀ ਸੌ ਪਚਾਨਵੇਂ ਰੁਪਏ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।